ਉਹ Video ਨੂੰ ਸ਼ੇਅਰ ਜ਼ਰੂਰ ਕਰਿਓ ਜਿਹੜੇ ਜਿਹੜੇ ਬਾਈ ਸ਼ੀਸ਼ੇ ਲਵਾਉਂਦੇ ਨੇ। ਆ ਦੇਖੋ, ਇਹਦੇ ਉੱਪਰ ਕਿੰਨੇ ਦਾਗ ਹੈ ਨਾ, ਕਿੰਨਾ ਜਲਦੀ ਇਹ ਸ਼ੀਸ਼ੇ ਨੂੰ ਸਾਫ਼ ਕਰਦਾ ਹੈ। ਮੈਂ ਕਹਿੰਦਾ 1 ਸਕਿੰਟ ਲੱਗਦਾ, 1 ਸਕਿੰਟ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਤੁਹਾਨੂੰ ਦੇਣ ਲੱਗਿਆ ਨਵੀਂ ਅਪਡੇਟ। ਜਿਵੇਂ ਆਪਾਂ ਦੁਕਾਨਾਂ ਦੇ ਉੱਪਰ ਸ਼ੀਸ਼ੇ ਲਵਾ ਲੈਂਦੇ ਆ ਜਾਂ ਆਪਣੀ ਗੱਡੀ ਦਾ ਸ਼ੀਸ਼ਾ ਹੁੰਦਾ, ਕਿਸੇ ਵੀ ਸ਼ੀਸ਼ਾ ਹੋਵੇ, ਕਿਸੇ ਤਰ੍ਹਾਂ ਦਾ ਵੀ ਸ਼ੀਸ਼ਾ ਹੋਵੇ, ਇਹਦੇ ਉੱਪਰ ਐਂ ਧੋਣੇ ਆ ਨਾ ਜਾਂ ਅਖਬਾਰ ਮਾਰਨਾ ਪੈਂਦਾ ਜਾਂ ਬਹੁਤ ਕਾਫੀ ਲੰਮਾ ਸਮਾਂ ਲੱਗਦਾ ਹੈ। ਸੋਹਣਾ ਤਾਂ ਅਖਬਾਰ ਨਾਲ ਵੀ ਹੋ ਜਾਂਦਾ ਹੈ। ਜੇ ਘੱਟ ਸਮੇਂ ਦੇ ਵਿੱਚ ਤੁਸੀਂ ਆਹ ਸ਼ੀਸ਼ੇ ਨੂੰ ਪੂਰਾ ਕਲੀਅਰ ਬਣਾਉਣਾ ਚਾਹੁੰਦੇ ਆ ਤਾਂ ਚੁਟਕੀਆਂ 'ਚ ਬਣਾ ਦਾਂਗੇ, ਚੁਟਕੀਆਂ 'ਚ। ਪਹਿਲਾਂ ਚੈੱਕ ਕਰਾ ਦੇ ਵੀ ਸ਼ੀਸ਼ਾ, ਕਿਉਂਕਿ ਸ਼ੀਸ਼ੇ ਦੇ ਉੱਪਰ ਅਖਬਾਰ ਵਗੈਰਾ ਅਸੀਂ ਮਾਰ ਚੁੱਕੇ ਆ। ਤੁਹਾਨੂੰ ਅਖਬਾਰ ਵੀ ਦਿਖਾ ਦਿੰਦੇ, ਥੱਲੇ ਸੁੱਟਿਆ ਪਿਆ। ਆ ਦੇਖੋ ਜੀ, ਇਹ ਅਖਬਾਰ ਨਾਲ ਹੀ ਫੁੱਲ ਸਫਾਈ ਕਰੀ ਹੈ, ਪਰ ਜਦੋਂ ਅਸੀਂ ਸ਼ੀਸ਼ਾ ਸਾਫ਼ ਕਰਨ ਲੱਗੇ ਸਾਨੂੰ ਪਤਾ ਲੱਗਿਆ ਵੀ ਟਾਈਮ ਬਹੁਤ ਲੱਗ ਰਿਹਾ, ਬਹੁਤ ਸਮਾਂ ਲੱਗਦਾ ਹੈ। ਜਿਹੜੀਆਂ ਬਾਹਾਂ ਨੇ ਐਡਾ ਸ਼ੀਸ਼ਾ ਸਾਫ਼ ਕਰਨ ਤੇ ਦੁਖਣ ਲੱਗ ਜਾਣਾ। ਆਪਾਂ ਇੱਕ ਜਾਦੂ ਲਾਵਾਂਗੇ, ਸ਼ੀਸ਼ਾ ਸਾਫ਼ ਤੁਸੀਂ ਵੀ ਕਰ ਸਕਦੇ ਹੋ। ਬਹੁਤ ਸਸਤਾ ਜਿਹਾ ਸੌਦਾ ਹੈ ਬਈ। ਤੁਸੀਂ ਕੀ ਕਰਨਾ ਹੈ, ਪਹਿਲਾਂ ਇਸ ਤਰ੍ਹਾਂ ਦਾ ਕੱਪੜਾ ਲੈਣਾ ਮੁਲਾਇਮ, ਬਨੈਣ ਲੈ ਲਿਓ ਜਾਂ ਪੱਗ ਵਾਲਾ ਕੱਪੜਾ ਲੈ ਲਿਓ। ਤੇ ਉਹ ਕੀ ਕਰਨਾ ਤੁਸੀਂ, ਪਹਿਲਾਂ ਇਹਦੇ ਪੋਲਾ ਪੋਲਾ ਮਾਰਨਾ ਇਦਾਂ। ਆਹ ਦਿਖਾ ਦੇ ਚੀਜ਼ਾਂ, ਆਹ ਦਿਖਾ ਦੇ ਇੱਧਰੋਂ ਵੀ। ਆਹ ਦੀਂਹਦੇ ਨੇ ਵਿੱਚ ਝਰੀਆਂ, ਆਹ ਸਾਰੇ ਤਾਂ ਦੀਂਹਦੇ ਨੇ। ਆਹ ਦੇਖ ਕਿਵੇਂ ਪਾਣੀ ਦੇ ਦਾਗ ਜਿਹੇ ਬਣ ਜਾਂਦੇ ਨੇ, ਸ਼ੀਸ਼ੇ ਨਹੀਂ ਹੁੰਦੇ ਸਾਫ਼। ਮੈਂ ਕਹਿੰਦਾ ਆਪਾਂ 1 ਮਿੰਟ 'ਚ ਕਰਕੇ ਦਿਖਾ ਲਾਂਗੇ ਸ਼ੀਸ਼ੇ ਸਾਫ਼, ਵੀ ਸ਼ੀਸ਼ੇ ਸਾਫ਼ ਹੁੰਦੇ ਕਿਵੇਂ ਨੇ 1 ਮਿੰਟ 'ਚ। ਕੋਈ ਬਾਹਲਾ ਟਾਈਮ ਨਹੀਂ ਲੈਂਦੇ ਤੁਹਾਡਾ, 1 ਮਿੰਟ ਆ। ਆਹ ਸਾਡੇ ਲਈ ਅਖਬਾਰ ਹੈ, ਠੀਕ ਹੈ ਜੀ। ਆਪਾਂ ਅਖਬਾਰ ਥੱਲੇ ਧਰ ਲਿਆ। ਆਹ ਹੈਗਾ ਕ੍ਰੋਮ ਪਾਊਡਰ, ਜਿਹੜਾ ਬੁਲਟ ਮੋਟਰਸਾਈਕਲਾਂ ਦੇ ਚਮਕਾਉਣ ਵਾਸਤੇ ਲਾਉਂਦੇ ਨੇ, ਸਟੀਲ ਵਾਸਤੇ ਆਉਂਦਾ। ਆ ਚੈੱਕ ਕਰਾ ਬਈ, ਆ ਦਿਖਾਈ ਪਾਊਡਰ, ਇਹਨੂੰ ਕ੍ਰੋਮ ਪਾਊਡਰ ਕਹਿੰਦੇ ਨੇ ਬਈ, ਠੀਕ ਹੈ। ਇਹਨੂੰ ਆਪਾਂ ਥੋੜਾ ਜਿਹਾ ਲੈ ਲਾਂਗੇ। ਆ ਦੇਖੋ, ਥੋੜਾ ਜਿਹਾ ਲੈ ਕੇ ਐਦਾਂ ਕੱਪੜਾ ਲੈ ਕੇ ਆਪਾਂ ਐਦਾਂ ਮਾਰਾਂਗੇ ਸ਼ੀਸ਼ੇ ਦੇ ਉੱਪਰ। ਮੈਂ ਕਹਿੰਦਾ ਮਿੰਟਾਂ ਸਕਿੰਟਾਂ ਦੇ ਵਿੱਚ ਕੰਮ ਬਣ ਜੂ, ਮਿੰਟਾਂ ਸਕਿੰਟਾਂ ਦੇ ਵਿੱਚ। ਜਿੰਨੇ ਮਰਜ਼ੀ ਦਾਗ ਹੋਣ, 1 ਸਕਿੰਟ 'ਚ ਐਂ ਉੱਡਣਗੇ ਜਿਵੇਂ ਲੱਗੇ ਹੀ ਨਹੀਂ ਹੁੰਦੇ। ਜੇ ਤੁਸੀਂ ਅਖਬਾਰ ਨਾਲ ਸਾਫ਼ ਕਰਦੇ ਹੋ, ਤੁਹਾਨੂੰ ਬਹੁਤ ਸਮਾਂ ਲੱਗ ਜਾਂਦਾ ਬਈ। ਕਿਉਂਕਿ ਅੱਜ ਸ਼ੀਸ਼ਾ ਸਾਫ਼ ਕਰਨ ਲੱਗੇ ਤੇ ਮੈਂ ਕਿਹਾ ਚੱਲ ਬਾਈਆਂ ਨੂੰ ਦਈਏ ਟ੍ਰਿਕ। ਲੈ ਸ਼ੀਸ਼ਾ ਦੇਖਿਓ ਬਈ ਕਿਵੇਂ ਸਾਫ਼ ਹੁੰਦਾ। ਇੰਨੇ ਮਿੰਟਾਂ ਦੇ ਵਿੱਚ ਹੀ ਸ਼ੀਸ਼ਾ ਤੁਹਾਡਾ ਸਾਫ਼ ਹੋ ਜੂ। ਲੈ ਬਣਦੀ ਹੈ ਗੱਲ, ਦੱਸੋ ਫਿਰ ਬਈ ਕਮੈਂਟ ਕਰਕੇ। ਜਿਹੜੇ ਜਿਹੜੇ ਵੀਰਾਂ ਨੂੰ ਇਹ ਦਿੱਕਤ ਆਈ ਹੈ ਨਾ, ਉਹ Video ਨੂੰ ਸ਼ੇਅਰ ਜ਼ਰੂਰ ਕਰਿਓ, ਜਿਹੜੇ ਜਿਹੜੇ ਬਾਈ ਸ਼ੀਸ਼ੇ ਲਵਾਉਂਦੇ ਨੇ। ਆ ਦੇਖੋ, ਇਹਦੇ ਉੱਪਰ ਕਿੰਨੇ ਦਾਗ ਹੈ ਨਾ, ਕਿੰਨਾ ਜਲਦੀ ਇਹ ਸ਼ੀਸ਼ੇ ਨੂੰ ਸਾਫ਼ ਕਰਦਾ ਹੈ। ਮੈਂ ਕਹਿੰਦਾ 1 ਸਕਿੰਟ ਲੱਗਦਾ, 1 ਸਕਿੰਟ। ਬਸ ਉੱਤੇ ਲਾਉਣ ਦੀ ਦੇਰੀ ਹੈ, ਸ਼ੀਸ਼ਾ ਤਾਂ ਮੈਂ ਕਹਿੰਦਾ ਜਾਦੂ ਹੀ ਹੋ ਜਾਂਦਾ, ਜਾਦੂ।
ਨਾ ਨਾ।
ਆਹ ਦੇਖੋ, ਤੁਹਾਨੂੰ ਦੋਨੇ ਸਾਈਡਾਂ ਤੋਂ ਕਰਕੇ ਦਿਖਾਉਂਦੇ ਸ਼ੀਸ਼ਾ ਸਾਫ਼, ਕਿਉਂਕਿ ਇਧਰੋਂ ਐਦਾਂ ਲੱਗਦਾ ਵੀ।
ਉਧਰ ਹੀ ਦਿਖਾ ਉਧਰ ਬਈ, ਕਿਉਂਕਿ ਇੱਧਰ ਹੈ ਨਾ, ਕਈ ਵਾਰੀ ਐਂ ਹੁੰਦਾ ਵੀ ਸ਼ੀਸ਼ਾ ਸਾਫ਼ ਤਾਂ ਹੋਇਆ ਨਹੀਂ ਹੈਗਾ। ਜਮਾ ਪਾਣੀ ਬਣ ਜੂ ਪਾਣੀ, ਪਤਾ ਵੀ ਨਹੀਂ ਲੱਗਣਾ। ਦੇਖ ਬਈ, ਬਣਦੀ ਹੈ ਗੱਲ?
ਪੂਰੀ ਪੂਰੀ।
ਤੇਰਾ ਲੱਗਿਆ ਪਿਆ ਨਾ?
ਐਂਡ ਐਂਡ।
ਨਹੀਂ, ਬਾਹਾਂ ਦੁਖਣ ਲੱਗ ਜਾਂਦੀਆਂ ਨੇ ਬਈ ਸ਼ੀਸ਼ਾ ਸਾਫ਼ ਕਰ ਦਿੰਦੀਆਂ। ਬਹੁਤ ਛੇਤੀ ਸ਼ੀਸ਼ਾ ਸਾਫ਼ ਹੁੰਦਾ ਇਹਦੇ ਨਾਲ। ਆਹ ਦੇਖੋ ਉੱਪਰ ਕਿੰਨੇ ਦਾਗ ਨੇ, ਆਹ ਕਿੰਨੇ ਲੱਗਿਆ ਪਿਆ ਨਾ। ਆਹ ਦੇਖੋ, ਮੈਂ ਕਹਿੰਦਾ ਮਿੰਟਾਂ ਸਕਿੰਟਾਂ 'ਚ ਸਾਫ਼ ਹੋ ਜਾਂਦੇ, ਮਿੰਟਾਂ ਸਕਿੰਟਾਂ 'ਚ ਹੀ। ਇਹ ਦੋਨਾਂ ਸਾਈਡਾਂ ਤੇ ਮਾਰਿਓ ਤੁਸੀਂ, ਫੇਰ ਗੱਲਬਾਤ ਬਣੂਗੀ। ਆਹ ਦੇਖੋ, ਮੈਂ ਕਹਿੰਦਾ ਉੱਤੇ ਲਾਉਣ ਵੀ ਨਹੀਂ ਦਿੰਦਾ, ਐਂ ਸਫਾਈ ਨਾਲ ਦੀ ਨਾਲ। ਬਹੁਤ ਘੱਟ ਸਮੇਂ ਦੇ ਵਿੱਚ ਸ਼ੀਸ਼ੇ ਸਾਫ਼ ਹੋ ਜਾਂਦੇ ਨੇ, ਨਹੀਂ ਸਾਰਾ ਦਿਨ ਹੀ ਲੱਗ ਜਾਂਦਾ ਸ਼ੀਸ਼ੇ ਸਾਫ਼ ਕਰਨ ਤੇ ਵੀ ਦਾਗ ਨਹੀਂ ਗਿਆ ਉਹ ਨਹੀਂ, ਮੱਖੀ ਜਿੰਨਾ ਦਾਗ ਵੀ ਨਹੀਂ ਰਹਿਣਾ, ਮੱਖੀ ਜਿੰਨਾ। ਲੈ ਵੀ ਦੱਸਿਓ ਕਰਾ ਕਮੈਂਟ ਕਰਕੇ ਕਿਹੜੇ ਕਿਹੜੇ ਵੀਰਾਂ ਨੂੰ ਦਿੱਕਤ ਆ ਰਹੀ ਸੀ ਤੇ ਸ਼ੀਸ਼ੇ ਕਿਹਦੇ ਕਿਹਦੇ ਲਵਾਏ ਹੋਏ ਨੇ, ਕਿੰਨਾ ਸਾਫ਼ ਏਦਾਂ। ਕਿਆ ਮਾਸਟਰ ਜੀ?
ਸਹੀ ਹੈ ਜਮਾ ਜੀ ਜਮਾ।
ਤੇਰਾ ਲੱਗ ਗਿਆ?
ਮੈਂ ਕਹਿੰਦਾ ਜੀ ਜਮਾ ਹੀ ਪੂਰਾ ਐਂਡ ਕਰਿਆ ਪਿਆ।
ਐਂਡ ਗੱਲਬਾਤ ਹੋ ਗਈ ਨਾ?
ਜਮਾ ਜਮਾ।
ਲੈ ਵੀ ਕਿਹੜੇ ਕਿਹੜੇ ਵੀਰਾਂ ਨੂੰ ਇਹ ਟ੍ਰਿਕ ਵਧੀਆ ਲੱਗੀ ਤੇ Video ਸ਼ੇਅਰ ਕਰ ਦਿਓ ਤੇ ਲਾਈਕ ਵਾਲਾ ਬਟਨ ਤਾਂ ਬਣਦਾ ਹੀ ਆ।
ਦੱਬ ਕੇ ਸ਼ੇਅਰ ਕਰੋ ਵੀਰ ਬਣੇ, ਕਿਸੇ ਦਾ ਕੋਈ ਫਾਇਦਾ ਹੋ ਸਕੇ।